ਬਾਣਾ ਪਾ ਕੇ ਇੱਦਾਂ ਦਾ ਕੰਮ ਕਰਨਾ ਉਹ ਬਹੁਤ ਮਾੜੀ ਗੱਲ ਆ, ਕਿਉਂਕਿ ਸਾਡੇ ਗੁਰੂ ਮਹਾਰਾਜ ਨੇ ਸਾਨੂੰ ਇਹ ਚੀਜ਼ਾਂ ਨਹੀਂ ਸਿਖਾਈਆਂ ਸਾਨੂੰ ਕਿ ਅਸੀਂ ਕਿਸੇ ਦਾ ਸੌਦਾ ਲਾ ਦਈਏ ਸਾਨੂੰ। ਬਿਲਕੁਲ ਇਹ ਕੰਮ ਬਾਹਰਲੀਆਂ ਤਾਕਤਾਂ ਹੀ ਕਰ ਸਕਦੀਆਂ, ਕਿਉਂਕਿ ਹੁਣ ਆਪਾਂ ਕਿਸੇ ਵਿਅਕਤੀ ਨੂੰ ਕਹੀਏ ਜਾ ਜਾ ਕੇ ਬੇਅਦਬੀ ਕਰ, ਸੋ ਬਾਣਾ ਪਾ ਕੇ ਇੱਦਾਂ ਦਾ ਕੰਮ ਕਰਨਾ ਮੇਰੇ ਹਿਸਾਬ ਨਾਲ ਮੈਨੂੰ ਲੱਗਦਾ ਕਿ ਬਹੁਤ ਮਾੜੀ ਗੱਲ ਆ। ਇਹ ਚੀਜ਼ਾਂ ਨਾਲ ਆਪਾਂ ਆਪਣਾ ਹੀ ਮਾਹੌਲ ਖਰਾਬ ਆਪਾਂ ਕਰ ਰਹੇ ਹਾਂ ਪੰਜਾਬ ਦਾ। ਅਤੇ ਜੇ ਉਹ ਅਗਲਾ ਫੀਲ ਕਰ ਰਿਹਾ ਕਿ ਮੈਂ ਕੁਛ ਇੱਦਾਂ ਦਾ ਕੰਮ ਕੀਤਾ ਨਹੀਂ, ਉਹ ਜਿਹੜੇ ਕਰਦੇ ਪਏ ਉਹ ਤਾਂ ਯਾਰ ਤੁਹਾਡੇ ਤੋਂ ਫੜੇ ਨਹੀਂ ਜਾਣ ਡੇ। ਜਿਹਨੇ ਕਿਹਾ ਕਿ ਹਾਂ ਵੀ ਜਾਓ ਜਾ ਕੇ ਬੇਅਦਬੀ ਕਰਕੇ ਆਓ, ਉਹਨੂੰ ਫੜੋ। ਤੁਸੀਂ ਮੰਦਭਾਗੀ ਵਿਅਕਤੀ ਜਿਹੜਾ ਸੀਗਾ ਉਹਦੇ ਨਾਲ ਯਾਰ ਇੱਦਾਂ ਦੇ ਕੰਮ ਆਪਾਂ ਕਰਦੇ ਹੋ, ਮੈਂ ਸੋਚਦਾ ਕਿ ਬਹੁਤ ਮਾੜੀ ਗੱਲ ਆ ਭਾਜੀ। ਉਹ ਟੱਚ ਕਰਦੇ ਆ ਕਿ ਜਾਣ ਕੇ ਸਾਨੂੰ ਹਰਟ ਕਰਦੇ ਆ ਕਿ ਪੰਜਾਬ ਦਾ ਮਾਹੌਲ ਖਰਾਬ ਹੋਵੇ। ਉਹਦਾ ਮਾਇੰਡ ਉਹਦਾ ਸੈੱਟ ਉਹਦਾ ਇੱਦਾਂ ਦਾ ਕੀਤਾ ਕਿ ਉਹ ਵਿਅਕਤੀ ਅੰਦਰ ਜਾ ਕੇ ਉੱਥੇ ਜਾ ਕੇ ਬੇਅਦਬੀ ਅੰਦਰ ਜਾ ਕੇ ਕਰਨ ਚੱਲ ਗਿਆ ਉਹ ਵਿਅਕਤੀ। ਇੱਕ ਪਾਸੇ ਆਪਾਂ ਕਹਿ ਰਹੇ ਹਾਂ ਕਿ ਉਹ ਵਿਅਕਤੀ ਉਹਦੀ ਜਿਹੜੀ ਮੰਦਬੁੱਧੀ ਆ ਉਹ ਵਿਅਕਤੀ, ਸੋ ਅਤੇ ਮੈਂ ਇੱਦਾਂ ਦਾ ਮੇਰਾ ਕੋਈ ਮੋਟਿਵ ਨਹੀਂ ਕਿ ਮੈਂ ਜਾ ਕੇ ਬੇਅਦਬੀ ਕਰਾਂ, ਕਿ ਜਾ ਕੇ ਇੱਦਾਂ ਇੱਦਾਂ ਜਾ ਕੇ ਅੰਦਰ ਜਾ ਕੇ ਸਾਡੇ ਰਹਿਬਰਾਂ ਦੇ ਨਾਲ, ਸਾਡੇ ਪਵਿੱਤਰ ਗੁਰੂ ਗ੍ਰੰਥ ਸਾਹਿਬ ਜੀ ਦੇ ਨਾਲ ਤੂੰ ਬੇਅਦਬੀ ਕਰ। ਸ਼ਰਾਰਤੀ ਤੱਤਵ ਇਹ ਪਤਾ ਨਹੀਂ ਇਹਦਾ ਕਿਹੜੇ ਬੰਦਿਆਂ ਦੇ ਨਾਲ ਇਹਦੇ ਲਿੰਕਸ ਆ ਇਹਦੇ। ਉਸ ਵੀਡੀਓ ਦੇ ਵਿੱਚ ਉਹ ਲੜਕਾ ਕਹਿ ਰਿਹਾ ਆ ਕਿ ਜੀ ਮੈਂ ਬੇਅਦਬੀ ਕਰਨ ਆਇਆ ਸੀਗਾ ਬਟ ਮੈਂ ਕੀਤੀ ਨਹੀਂ। ਲਗਾਤਾਰ ਪੰਜਾਬ ਦੇ ਵਿੱਚ ਦਿਨ ਪ੍ਰਤੀ ਦਿਨ ਇੱਦਾਂ ਦੀਆਂ ਵਾਰਦਾਤਾਂ, ਇੱਦਾਂ ਦੀਆਂ ਘਟਨਾਵਾਂ ਹੁੰਦੀਆਂ ਆਪਣੇ ਸਾਹਮਣੇ ਆਉਂਦੀਆਂ ਰਹਿੰਦੀਆਂ ਕਿ ਆਪਾਂ ਨਿੱਤ ਦੇਖਦੇ ਹਾਂ ਕਿ ਅੱਜ ਇੱਥੇ ਮੰਦਿਰ ਦੇ ਵਿੱਚ ਇੱਥੇ ਬੇਅਦਬੀ ਹੋ ਗਈ, ਜਾਂ ਅੱਜ ਇੱਥੇ ਸਾਡੇ ਗੁਰਦੁਆਰਾ ਸਾਹਿਬ ਦੇ ਵਿੱਚ ਬੇਅਦਬੀ ਹੋ ਗਈ, ਜਾਂ ਕਿਤੇ ਵੀ ਸਾਡੇ ਕੀ ਕਹਿ ਰਿਹਾ ਕਿ ਮੈਨੂੰ ਆਹ ਨਾਮਕ ਵਿਅਕਤੀ ਨੇ ਮੈਨੂੰ ਪੈਸੇ ਦਿੱਤੇ, ਮੈਨੂੰ ਇੱਦਾਂ ਦੇ ਕੰਮ, ਇੱਦਾਂ ਦੇ ਘਟੀਆ ਕੰਮ ਇੱਦਾਂ ਦੇ ਕਰਵਾ ਰਹੇ ਕਿ ਸਾਡੀਆਂ ਜਿੱਥੇ ਸਾਡੀਆਂ ਭਾਵਨਾਵਾਂ ਸਾਡੀਆਂ ਜੁੜੀਆਂ ਹੋਈਆਂ ਉਹਨਾਂ ਨੂੰ ਸਾਨੂੰ ਜਾਣ ਕੇ ਠੇਸ ਪਹੁੰਚਾਈ ਜਾ ਰਹੀ ਹੈ, ਜਾਂ ਜਿਹੜੀਆਂ ਕਿ ਆਪਾਂ ਇਹ ਕਰ ਦਿੱਤਾ ਜਾਂ ਸੌਦਾ ਲਾਹ ਤਾ, ਇਹ ਮੈਂ ਸੋਚਦਾ ਕਿ ਬਹੁਤ ਗਲਤ ਗੱਲ ਇਹ ਵਾਲੀ ਹੋਈ ਆ ਕਿ ਸਾਡੇ ਇੱਥੇ।
ਹੌਟ ਨਿਊਜ਼ ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ, ਮੈਂ ਹਾਂ ਆਪਦਾ ਆਪਣਾ ਗੌਰਵ। ਦੋਸਤੋ, ਕੱਲ ਫਗਵਾੜੇ ਦੇ ਅੰਦਰ ਇੱਕ ਮਾਮਲਾ ਦੇਖਣ ਨੂੰ ਮਿਲਿਆ ਜਿੱਥੇ ਇੱਕ ਲੜਕੇ ਦੁਆਰਾ ਗੁਰਦੁਆਰਾ ਸਾਹਿਬ ਦੇ ਅੰਦਰ ਜਾ ਕੇ ਬੇਅਦਬੀ ਕਰਨ ਦੀ ਕੋਸ਼ਿਸ਼ ਕੀਤੀ ਗਈ ਤੇ ਇੱਕ ਨਿਹੰਗ ਸਿੰਘ ਵੱਲੋਂ ਉਸ ਦਾ ਸੌਦਾ ਕਰ ਦਿੱਤਾ ਗਿਆ। ਦੱਸ ਦਈਏ ਕਿ ਕੱਲ ਇਹ ਮਾਮਲੇ ਨੇ ਪੂਰੇ ਪੰਜਾਬ ਨੂੰ ਹਿਲਾ ਕੇ ਰੱਖ ਦਿੱਤਾ ਹੈ। ਕਿਤੇ ਨਾ ਕਿਤੇ ਦੇਖਣ ਨੂੰ ਮਿਲਿਆ ਕਿ ਕੁਝ ਬਾਹਰੀ ਤਾਕਤਾਂ ਜਿਹੜੀਆਂ ਹੈ ਪੰਜਾਬ ਦੇ ਅਮਨ ਸ਼ਾਂਤੀ ਨੂੰ ਖਰਾਬ ਕਰਨ ਦੀ ਕੋਸ਼ਿਸ਼ ਕਰਦੀਆਂ ਨਜ਼ਰ ਆ ਰਹੀਆਂ ਨੇ। ਸੋ ਇਸ ਮਾਮਲੇ ਨੂੰ ਲੈ ਕੇ ਗੱਲਬਾਤ ਕਰਨ ਲਈ ਸਾਡੇ ਨਾਲ ਅਭਿਸ਼ੇਕ ਬਖਸ਼ੀ ਹੁਣੀ ਮੌਜੂਦ ਨੇ। ਅਭਿਸ਼ੇਕ ਜੀ, ਪਹਿਲਾਂ ਤਾਂ
ਨਮਸਕਾਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸੋ ਜਿੰਨੇ ਤੁਹਾਡੇ ਹੌਟ ਨਿਊਜ਼ ਚੈਨਲ ਦੇ ਮਾਧਿਅਮ ਰਾਹੀਂ ਇਸ ਵੀਡੀਓ ਨੂੰ ਦੇਖ ਰਹੇ ਆ, ਉਹਨਾਂ ਸਾਰੇ ਸਰੋਤਿਆਂ ਦਾ ਬਹੁਤ ਬਹੁਤ ਨਮਸਕਾਰ ਜੀ।
ਅਭਿਸ਼ੇਕ ਜੀ, ਜੇ ਗੱਲ ਕਰੀਏ ਕੱਲ ਜਿਹੜਾ ਮਾਮਲਾ ਦੇਖਣ ਨੂੰ ਮਿਲਿਆ, ਪੂਰਾ ਪੰਜਾਬ ਹਿਲ ਚੁੱਕਿਆ ਇਸ ਮਾਮਲੇ ਦੇ ਨੂੰ ਲੈ ਕੇ, ਤੇ ਕਿਹੜੇ ਐਸੇ ਕਾਰਨ ਰਹੇ ਹੋਣਗੇ ਕਿ ਇੱਕ ਨਿਹੰਗ ਸਿੰਘ ਨੂੰ ਐਡਾ ਵੱਡਾ ਕਦਮ ਗੁਰਦੁਆਰਾ ਸਾਹਿਬ ਦੇ ਅੰਦਰ ਚੱਕਣਾ ਪੈ ਗਿਆ?
ਸੋ ਪਹਿਲਾਂ ਤਾਂ ਜੀ ਮੈਂ ਦੱਸਣਾ ਚਾਹੂੰਗਾ ਤੁਹਾਨੂੰ ਕਿ ਬਹੁਤ ਮੰਦਭਾਗੀ ਘਟਨਾ ਹੋਈ ਆ ਕਿ ਜਿਹੜੀ ਸਾਡਾ ਪੰਜਾਬ ਗੁਰੂਆਂ ਪੀਰਾਂ ਦੀ ਧਰਤੀ ਆ ਅਤੇ ਉੱਥੇ ਇੱਦਾਂ ਦੇ ਜਿਹੜੇ ਸ਼ਰਾਰਤੀ ਤੱਤਵ ਜਾਂ ਜਿਹੜੀਆਂ ਕਿ ਕੁਛ ਵਿਦੇਸ਼ੀ ਤਾਕਤਾਂ, ਕੁਛ ਇੱਦਾਂ ਦੀਆਂ ਤਾਕਤਾਂ ਆ ਜਿਹੜੀਆਂ ਕਿ ਸਾਡੇ ਰਹਿਬਰਾਂ ਨੂੰ, ਸਾਡੇ ਮੰਦਰਾਂ ਨੂੰ, ਸਾਡੇ ਗੁਰਦੁਆਰਾ ਸਾਹਿਬ ਨੂੰ ਜਾਂ ਸਾਡੇ ਧਾਰਮਿਕ ਸਥਾਨਾਂ ਨੂੰ, ਜਿਹੜੇ ਕਿ ਜਿੱਥੇ ਉਹਨਾਂ ਨੂੰ ਪਤਾ ਕਿ ਇਹਨਾਂ ਦੀਆਂ ਇੱਥੇ ਫੀਲਿੰਗਸ ਇੱਥੇ ਜੁੜੀਆਂ ਹੋਈਆਂ, ਇਹਨਾਂ ਦੀਆਂ ਅਟੈਚਮੈਂਟਸ ਆ ਇੱਥੇ, ਸੋ ਉੱਦਾਂ ਦੀਆਂ ਚੀਜ਼ਾਂ ਨੂੰ ਉਹ ਜਾਣ ਕੇ ਟੱਚ ਕਰਦੇ ਆ ਕਿ ਜਾਣ ਕੇ ਸਾਨੂੰ ਹਰਟ ਕਰਦੇ ਆ ਕਿ ਪੰਜਾਬ ਦਾ ਮਾਹੌਲ ਖਰਾਬ ਹੋਵੇ। ਸੋ ਇਹਦੇ ਵਿੱਚ ਜਿਹੜੀ ਆਪਾਂ ਦੇਖ ਰਹੇ ਹਾਂ ਕਿ ਕੱਲ੍ਹ ਦੀ ਇੱਕ ਵੀਡੀਓ ਤੁਸੀਂ ਸਾਰਿਆਂ ਨੇ ਦੇਖੀ ਹੋਣੀ ਆ ਕਿ ਇੱਕ ਵਿਅਕਤੀ ਜਿਹੜਾ ਕਿ ਉੱਥੇ ਗੁਰਦੁਆਰਾ ਸਾਹਿਬ ਦੇ ਵਿੱਚ ਗਿਆ ਅਤੇ ਉਹਨੇ ਦੱਸਿਆ ਕਿ ਕੋਈ ਸੁੱਖੀ ਨਾਮ ਦਾ ਵਿਅਕਤੀ ਜਿਹਨੇ ਉਹਨੂੰ ਮਤਲਬ ਕਿ ਉਹਨੂੰ ਦੱਸਿਆ ਕਿ ਹਾਂ ਵੀ ਤੂੰ ਇੱਦਾਂ ਜਾ ਕੇ ਅੰਦਰ ਜਾ ਕੇ ਕਰਕੇ ਆ, ਉਹਨੂੰ ਟੌਰਚਰ ਕੀਤਾ ਜਾਂ ਕਿਸੇ ਵੀ ਪ੍ਰਕਾਰ ਨਾਲ ਉਹਨੂੰ ਉਹਦਾ ਮਾਇੰਡ ਉਹਦਾ ਸੈੱਟ ਉਹਦਾ ਇੱਦਾਂ ਦਾ ਕੀਤਾ ਕਿ ਉਹ ਵਿਅਕਤੀ ਅੰਦਰ ਜਾ ਕੇ ਉੱਥੇ ਜਾ ਕੇ ਬੇਅਦਬੀ ਅੰਦਰ ਜਾ ਕੇ ਕਰਨ ਚੱਲ ਗਿਆ ਉਹ ਵਿਅਕਤੀ। ਸੋ ਇੱਕ ਪਾਸੇ ਆਪਾਂ ਕਹਿ ਰਹੇ ਹਾਂ ਕਿ ਉਹ ਵਿਅਕਤੀ ਉਹਦੀ ਜਿਹੜੀ ਮੰਦਬੁੱਧੀ ਆ ਉਹ ਵਿਅਕਤੀ। ਸੋ ਦੂਸਰੇ ਸਾਈਡ 'ਤੇ ਆਪਾਂ ਜੇ ਦੇਖਦੇ ਹਾਂ ਕਿ ਮੰਦਬੁੱਧੀ ਦੇ ਨਾਲ ਨਾਲ ਸ਼ਾਇਦ ਇਹ ਗੁਰੂ ਮਹਾਰਾਜ ਦੀ ਬਹੁਤ ਵੱਡੀ ਕਿਰਪਾ ਸੀਗੀ ਕਿ ਉਹ ਅੰਦਰ ਜਾ ਕੇ ਵਾਪਸ ਆ ਗਿਆ। ਜਿਹੜਾ ਉਹ ਕਹਿ ਰਿਹਾ ਆ, ਉਹਦੀ ਵੀਡੀਓ ਦੇ ਵਿੱਚ ਉਹ ਕਹਿ ਰਿਹਾ ਕਿ ਮੈਂ ਚੰਗੇ ਘਰ ਤੋਂ ਭਾਜੀ ਬਿਲੋਂਗ ਕਰਦਾ ਹਾਂ, ਸੋ ਅਤੇ ਮੈਂ ਇੱਦਾਂ ਦਾ ਮੇਰਾ ਕੋਈ ਮੋਟਿਵ ਨਹੀਂ ਕਿ ਮੈਂ ਜਾ ਕੇ ਬੇਅਦਬੀ ਕਰਾਂ। ਅਤੇ ਕੁਛ ਵਿਅਕਤੀ ਵੱਲੋਂ ਉਹਨੂੰ ਮਤਲਬ ਕਿ ਉਹਨੂੰ ਭੜਕਾਇਆ ਗਿਆ ਆਪਾਂ ਕਹਿ ਸਕਦੇ ਹਾਂ, ਜਾਂ ਕਿਸੇ ਵੀ ਚੀਜ਼ ਨਾਲ ਉਹਨੂੰ ਕਿਹਾ ਗਿਆ ਕਿ ਜਾ ਕੇ ਇੱਦਾਂ ਇੱਦਾਂ ਜਾ ਕੇ ਅੰਦਰ ਜਾ ਕੇ ਸਾਡੇ ਰਹਿਬਰਾਂ ਦੇ ਨਾਲ, ਸਾਡੇ ਪਵਿੱਤਰ ਗੁਰੂ ਗ੍ਰੰਥ ਸਾਹਿਬ ਜੀ ਦੇ ਨਾਲ ਤੂੰ ਬੇਅਦਬੀ ਕਰ। ਸੋ ਉਹ ਚੀਜ਼ ਮੈਂ ਸੋਚਦਾ ਬਹੁਤ ਮੰਦਭਾਗੀ ਘਟਨਾ ਘਟੀ ਹੈ। ਸੋ ਜਿਹਦੇ ਨਾਲ ਜਿਸ ਵੀ ਵਿਅਕਤੀ ਵੱਲੋਂ ਜਿਹੜਾ ਉਹ ਸੁੱਖੀ ਨਾਮ ਦਾ ਵਿਅਕਤੀ ਜਿਹਦਾ ਕਹਿ ਰਿਹਾ, ਇਹ ਸ਼ਰਾਰਤੀ ਤੱਤਵ ਇਹ ਪਤਾ ਨਹੀਂ ਇਹਦਾ ਕਿਹੜੇ ਬੰਦਿਆਂ ਦੇ ਨਾਲ ਇਹਦੇ ਲਿੰਕਸ ਆ ਇਹਦੇ, ਕਿ ਜਿਹੜੇ ਜਾਣ ਕੇ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਜਿਹੜੇ ਕਰ ਰਹੇ ਆ। ਸੋ ਮੈਂ ਚਾਹੁੰਦਾ ਬਹੁਤ ਮਾੜੀ ਗੱਲ ਹੋਈ ਇਹ।
ਬਖਸ਼ੀ ਜੀ, ਜੇ ਗੱਲ ਕਰੀਏ, ਤੁਸੀਂ ਵੀ ਉਹ ਵੀਡੀਓ ਦੇਖੀ ਹੈ ਜਿਹਦੇ ਵਿੱਚ ਵਿਅਕਤੀ ਉਹ ਆਪ ਕਹਿ ਰਿਹਾ ਸੀਗਾ ਕਿ ਮੈਨੂੰ ਭੇਜਿਆ ਗਿਆ ਤੇ ਮੈਂ ਮਾਹੌਲ ਖਰਾਬ ਕਰਨ ਆਇਆ ਸੀ, ਬੇਅਦਬੀ ਕਰਨ ਆਇਆ ਸੀ, ਪਰ ਗੁਰੂ ਘਰ ਦੇ ਅੰਦਰ ਆ ਕੇ ਸ਼ਾਇਦ ਪਰਮਾਤਮਾ ਨੇ ਉਹਨੂੰ ਮੱਤ ਬਖਸ਼ੀ, ਉਹਦਾ ਜਿਹੜਾ ਸੋਚ ਸੀਗੀ ਉਹਨੂੰ ਚੇਂਜ ਕਰ ਦਿੱਤਾ ਤੇ ਉਸ ਤੋਂ ਬਾਅਦ ਜਿਹੜੀ ਇਹ ਬੇਅਦਬੀ ਕਰਨ ਆਇਆ ਸੀ ਉਹਦੇ ਵੱਲੋਂ ਨਹੀਂ ਕੀਤੀ ਗਈ। ਤੇ ਉੱਥੇ ਹੀ ਜਦੋਂ ਵੀਡੀਓ ਬਣਾਈ ਗਈ, ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਵੀ ਸ਼ਾਇਦ ਉਹਨੂੰ ਮਾਫ ਕਰ ਦਿੱਤਾ ਗਿਆ, ਲੇਕਿਨ ਫਿਰ ਇੱਕ ਨਿਹੰਗ ਸਿੰਘ ਨੂੰ ਇੰਨਾ ਉਬਾਲ ਆਉਣਾ ਤੇ ਉਹਨੇ ਦੇਖਣ ਨੂੰ ਮਿਲਿਆ ਉੱਥੇ ਕਿ ਉਹਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ, ਇਹਨੂੰ ਕਿੱਦਾਂ ਦੇਖੋ?
ਮੈਂ ਇੱਕ ਚੀਜ਼ ਤੁਹਾਨੂੰ ਦੱਸਣਾ ਚਾਹੁੰਦਾ ਕਿ ਸਾਡਾ ਜਿਹੜਾ ਪੰਜਾਬ ਆ ਅਤੇ ਜਿਹਦੇ ਵਿੱਚ ਸਾਡੇ ਨਿਹੰਗ ਸਿੰਘਾਂ ਨੂੰ ਅਸੀਂ ਬਹੁਤ ਆਪਣਾ ਕਿ ਇੱਕ ਪਵਿੱਤਰ ਦਰਜਾ, ਇੱਕ ਅਸੀਂ ਬਹੁਤ ਵੱਡਾ ਉੱਚ ਸਥਾਨ ਅਸੀਂ ਦਿੰਦੇ ਹਾਂ ਕਿ ਜਿਨ੍ਹਾਂ ਨੇ ਮਹਾਰਾਜ ਦਾ ਪਵਿੱਤਰ ਬਾਣਾ ਪਾਇਆ ਹੋਇਆ ਆ, ਠੀਕ ਹੈ ਨਾ। ਸੋ ਉਹ ਬਾਣਾ ਪਾਉਣਾ ਕਿਸੇ, ਮੈਨੂੰ ਨਹੀਂ ਲੱਗਦਾ ਕਿਸੇ ਆਮ ਵਿਅਕਤੀ ਦੇ ਇਹ ਕਰਮਾਂ ਭਾਗਾਂ ਦੇ ਵਿੱਚ ਹੋਵੇ, ਜਾਂ ਬਹੁਤ ਮੈਨੂੰ ਲੱਗਦਾ ਕਿ ਪਵਿੱਤਰ ਰੂਹਾਂ ਉਹ ਹੁੰਦੀਆਂ ਜਿਨ੍ਹਾਂ ਨੂੰ ਗੁਰੂ ਮਹਾਰਾਜ ਦੀ ਇਹ ਬਖਸ਼ਿਸ਼ ਹੁੰਦੀ ਹੈ, ਜਿਹੜੇ ਵਿਅਕਤੀ ਮਹਾਰਾਜ ਦਾ ਬਾਣਾ ਪਾਉਂਦੇ ਆ। ਸੋ ਬਾਣਾ ਪਾ ਕੇ ਇੱਦਾਂ ਦਾ ਕੰਮ ਕਰਨਾ ਮੇਰੇ ਹਿਸਾਬ ਨਾਲ ਮੈਨੂੰ ਲੱਗਦਾ ਕਿ ਬਹੁਤ ਮਾੜੀ ਗੱਲ ਆ, ਕਿਉਂਕਿ ਉਹ ਜੇ ਤਾਂ ਉਸ ਵੀਡੀਓ ਦੇ ਵਿੱਚ ਉਹ ਲੜਕਾ ਕਹਿ ਰਿਹਾ ਆ ਕਿ ਜੀ ਮੈਂ ਬੇਅਦਬੀ ਕਰਨ ਆਇਆ ਸੀਗਾ ਬਟ ਮੈਂ ਕੀਤੀ ਨਹੀਂ, ਉੱਥੇ ਇੱਦਾਂ ਦੀ ਕੋਈ ਗੱਲਬਾਤ ਨਹੀਂ ਉੱਥੇ ਇੱਦਾਂ ਦੀ ਹੋਈ ਜਿਹਦੇ ਨਾਲ ਕਿ ਕੋਈ ਇੱਦਾਂ ਦੀ ਚੀਜ਼ ਹੋਵੇ। ਸੋ ਮੈਂ ਦੱਸਣਾ ਚਾਹੁੰਦਾ ਕਿ ਲਗਾਤਾਰ ਸ਼ਹਿਰ ਦੇ ਵਿੱਚ, ਲਗਾਤਾਰ ਪੰਜਾਬ ਦੇ ਵਿੱਚ ਦਿਨ ਪ੍ਰਤੀ ਦਿਨ ਇੱਦਾਂ ਦੀਆਂ ਵਾਰਦਾਤਾਂ, ਇੱਦਾਂ ਦੀਆਂ ਘਟਨਾਵਾਂ ਹੁੰਦੀਆਂ ਆਪਣੇ ਸਾਹਮਣੇ ਆਉਂਦੀਆਂ ਰਹਿੰਦੀਆਂ ਕਿ ਆਪਾਂ ਨਿੱਤ ਦੇਖਦੇ ਹਾਂ ਕਿ ਅੱਜ ਇੱਥੇ ਮੰਦਿਰ ਦੇ ਵਿੱਚ ਇੱਥੇ ਬੇਅਦਬੀ ਹੋ ਗਈ, ਜਾਂ ਅੱਜ ਇੱਥੇ ਸਾਡੇ ਗੁਰਦੁਆਰਾ ਸਾਹਿਬ ਦੇ ਵਿੱਚ ਬੇਅਦਬੀ ਹੋ ਗਈ, ਜਾਂ ਕਿਤੇ ਵੀ ਸਾਡੇ ਰਹਿਬਰਾਂ ਦੇ ਨਾਲ ਇੱਦਾਂ ਦੀਆਂ ਬੇਅਦਬੀਆਂ ਹੁੰਦੀਆਂ ਰਹਿੰਦੀਆਂ। ਸੋ ਇਹ ਬਹੁਤ ਮਾੜੀ ਚੀਜ਼ ਹੈ ਇਹ ਵਾਲੀ। ਸੋ ਮੈਂ ਇਹ ਚੀਜ਼ ਸਰਕਾਰਾਂ ਨੂੰ ਵੀ ਇਹ ਚੀਜ਼ ਦੀ ਬੇਨਤੀ ਕਰਦਾ ਹਾਂ ਕਿ ਪ੍ਰਸ਼ਾਸਨ ਨੂੰ ਜਾਂ ਇੱਦਾਂ ਦੀਆਂ ਸਖਤ ਹਦਾਇਤਾਂ ਇੱਦਾਂ ਦੀਆਂ ਦਿੱਤੀਆਂ ਜਾਣ ਕਿ ਜਿਹੜੇ ਵੀ ਵਿਅਕਤੀ ਇੱਦਾਂ ਦਾ ਕੰਮ ਕਰਵਾ ਰਹੇ ਆ ਉਹਨਾਂ ਨੂੰ ਨੱਥ ਉਹਨਾਂ ਨੂੰ ਪਾਈ ਜਾਵੇ। ਉਹ ਵਿਅਕਤੀ ਦੇ ਤੁਸੀਂ ਗੇਬੀ ਜੀ ਦੇਖਿਆ ਹੋਣਾ ਤੁਸੀਂ ਵੀਡੀਓ ਦੇ ਵਿੱਚ, ਉਹ ਵਿਅਕਤੀ ਕਹਿ ਰਿਹਾ ਕਿ ਮੈਨੂੰ ਆਹ ਨਾਮਕ ਵਿਅਕਤੀ ਨੇ ਮੈਨੂੰ ਪੈਸੇ ਦਿੱਤੇ ਮੈਨੂੰ। ਸੋ ਮੈਂ ਸੋਚਦਾ ਇਹ ਬਹੁਤ ਵੱਡਾ ਮਤਲਬ ਕਿ ਕ੍ਰਾਈਮ ਆ ਕਿ ਸਾਡੇ ਰਹਿਬਰਾਂ ਦੇ ਨਾਲ ਲੋਕੀ ਪੈਸੇ ਦੇ ਕੇ ਇੱਦਾਂ ਦੇ ਕੰਮ, ਇੱਦਾਂ ਦੇ ਘਟੀਆ ਕੰਮ ਇੱਦਾਂ ਦੇ ਕਰਵਾ ਰਹੇ ਆ ਕਿ ਸਾਡੀਆਂ ਜਿੱਥੇ ਸਾਡੀਆਂ ਭਾਵਨਾਵਾਂ ਸਾਡੀਆਂ ਜੁੜੀਆਂ ਹੋਈਆਂ ਉਹਨਾਂ ਨੂੰ ਸਾਨੂੰ ਜਾਣ ਕੇ ਠੇਸ ਪਹੁੰਚਾਈ ਜਾ ਰਹੀ ਹੈ, ਠੀਕ ਹੈ ਨਾ। ਸੋ ਇਹ ਵਿਅਕਤੀ ਵੱਲੋਂ ਜੇ ਆਪਾਂ ਇੱਕ ਦੇਖਿਆ ਜਾਵੇ ਕਿ ਵਿਅਕਤੀ ਨੇ ਵੀਡੀਓ ਦੇ ਵਿੱਚ ਕਿਹਾ ਕਿ ਮੈਂ ਆਇਆ ਸੀਗਾ ਅਤੇ ਬਟ ਮੈਂ ਇਹ ਕੰਮ ਕੀਤਾ ਨਹੀਂ। ਸੋ ਉਸ ਵੀਡੀਓ ਦੇ ਬੇਸ 'ਤੇ ਜਾਂ ਉਹਨੇ ਜਿਹੜੀ ਉੱਥੇ ਮਾਫੀ ਜਿਹੜੀ ਉਹਨੇ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਕੋਲੋਂ ਉਹਨੇ ਮਾਫੀ ਉਹਨੇ ਮੰਗੀ, ਸੋ ਉਸ ਮਾਫੀ ਦੇ ਅਕੋਰਡਿੰਗਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਵੀ ਉਹਨਾਂ ਨੂੰ ਮਾਫ ਕਰ ਦਿੱਤਾ ਗਿਆ। ਸੋ ਮੈਂ ਇਹ ਚੀਜ਼ ਦੱਸਣੀ ਚਾਹੁੰਦਾ ਕਿ ਸਾਡੇ ਜਿਹੜੇ ਗੁਰੂ ਮਹਾਰਾਜ ਸੀਗੇ ਉਹਨਾਂ ਨੇ ਸਾਨੂੰ ਇਹ ਚੀਜ਼ਾਂ ਸਿਖਾਈਆਂ ਸੀਗੀਆਂ ਕਿ ਹਾਂ ਵੀ ਕਿ ਜੇ ਕੋਈ ਵਿਅਕਤੀ ਮਾਫੀ ਮੰਗਦਾ ਆ ਤਾਂ ਉਹਨੂੰ ਮਾਫ ਕਰ ਦਿੱਤਾ ਜਾਣਾ ਚਾਹੀਦਾ। ਸੋ ਜੇ ਮਾਫੀ ਸਭ ਤੋਂ ਵੱਡੀ ਮਤਲਬ ਕਿ ਮੈਂ ਚਾਹੁੰਦਾ ਹਾਂ ਕਿ ਦੱਸਣੀ ਤੁਹਾਨੂੰ ਚਾਹੁੰਦਾ ਹਾਂ ਕਿ ਬਹੁਤ ਵੱਡੀ ਇਹ ਇੱਕ ਆਪਾਂ ਕਹਿ ਲਈਏ ਕਿ ਸਾਨੂੰ ਬਖਸ਼ਣ ਮਹਾਰਾਜ ਨੇ ਜੇ ਸਾਨੂੰ ਇੰਨਾ ਬਲ ਸਾਨੂੰ ਬਖਸ਼ਿਆ ਕਿ ਅਸੀਂ ਬਖਸ਼ੀਏ ਕਿਸੇ ਨੂੰ, ਠੀਕ ਹੈ ਨਾ, ਅਸੀਂ ਬਖਸ਼ ਦਈਏ। ਜੇ ਕਿਸੇ ਨੂੰ ਆਪਣੀ ਗਲਤੀ ਦਾ ਅਹਿਸਾਸ ਹੈਗਾ ਆ ਤਾਂ ਉਹਨੂੰ ਸਾਨੂੰ ਬਖਸ਼ ਦੇਣਾ ਚਾਹੀਦਾ ਆ। ਸੋ ਇਹ ਚੀਜ਼ਾਂ ਜਿਹੜੀਆਂ ਕਿ ਆਪਾਂ ਇਹ ਕਰ ਦਿੱਤਾ ਜਾਂ ਸੌਦਾ ਲਾਹ ਤਾ, ਇਹ ਮੈਂ ਸੋਚਦਾ ਕਿ ਬਹੁਤ ਗਲਤ ਗੱਲ ਇਹ ਵਾਲੀ ਹੋਈ ਆ ਕਿ ਸਾਡੇ ਇੱਥੇ ਪ੍ਰਸ਼ਾਸਨ ਆ, ਸਾਡੇ ਕੋਲ ਕਾਨੂੰਨ ਆ, ਕੋਰਟ ਆ, ਆਪਾਂ ਉੱਧਰ ਵੀ ਸਾਈਡ 'ਤੇ ਆਪਾਂ ਦੇਖੀਏ ਨਾ ਕਿ ਹਾਂ ਵੀ ਯਾਰ ਆਪਾਂ ਇਹ ਚੀਜ਼ਾਂ ਨਾਲ ਆਪਾਂ ਆਪਣਾ ਹੀ ਮਾਹੌਲ ਆਪਾਂ ਖਰਾਬ ਆਪਾਂ ਕਰ ਰਹੇ ਹਾਂ ਪੰਜਾਬ ਦਾ, ਕਿ ਉਹ ਕਿਸੇ ਮਾਂ ਦਾ ਪੁੱਤ ਮਾਰਨਾ ਉਹ ਬਹੁਤ ਮਾੜੀ ਗੱਲ ਆ। ਅਤੇ ਜੇ ਉਹ ਅਗਲਾ ਫੀਲ ਕਰ ਰਿਹਾ ਕਿ ਮੈਂ ਕੁਛ ਇੱਦਾਂ ਦਾ ਕੰਮ ਕੀਤਾ ਨਹੀਂ, ਉਹ ਜਿਹੜੇ ਕਰਦੇ ਪਏ ਉਹ ਤਾਂ ਯਾਰ ਤੁਹਾਡੇ ਤੋਂ ਫੜੇ ਨਹੀਂ ਜਾਣ ਡੇ, ਠੀਕ ਹੈ ਨਾ, ਉਹਨਾਂ ਨੂੰ ਤੁਸੀਂ ਫੜਦੇ ਨਹੀਂ। ਜਿਹੜੇ ਇੱਦਾਂ ਦੇ ਮਾਤੜ ਸਾਥੀ ਵਿਅਕਤੀ ਆ ਫੜਨਾ ਤਾਂ ਉਹਨੂੰ ਫੜੋ ਜਿਹਨੇ ਉਹਨਾਂ ਨੂੰ ਭੇਜਿਆ, ਉਹਨਾਂ ਨੂੰ ਪੈਸੇ ਦੇ ਕੇ, ਜਿਹਨੇ ਕਿਹਾ ਕਿ ਹਾਂ ਵੀ ਜਾਓ ਜਾ ਕੇ ਬੇਅਦਬੀ ਕਰਕੇ ਆਓ, ਉਹਨੂੰ ਫੜੋ।
ਉਹਨਾਂ ਦਾ ਸੌਦਾ ਲਾਓ, ਉਹਨਾਂ ਦਾ ਜੇ ਲਾਉਣਾ ਤਾਂ ਉਹਨਾਂ ਨਾਲ ਕਰੋ ਇੱਦਾਂ ਦੇ ਕੰਮ। ਉਹ ਵਿਚਾਰਾ ਤੁਸੀਂ ਮੰਦਭਾਗੀ ਵਿਅਕਤੀ ਜਿਹੜਾ ਸੀਗਾ, ਉਹਦੇ ਨਾਲ ਯਾਰ ਇੱਦਾਂ ਦੇ ਕੰਮ ਆਪਾਂ ਕਰਦੇ ਹੋ, ਮੈਂ ਸੋਚਦਾ ਕਿ ਬਹੁਤ ਮਾੜੀ ਗੱਲ ਆ ਭਾਜੀ ਉਹ।
ਅਭਿਜੀਤ ਜੀ, ਗੱਲ ਕਰੀਏ ਨਿਹੰਗ ਸਿੱਖ ਬਾਣੇ ਦੀ, ਤੇ ਨਿਹੰਗ ਸਿੱਖ ਬਾਣਾ ਇੱਕ ਐਸਾ ਬਾਣਾ ਹੈ ਜਿਹਨੂੰ ਬਹੁਤ ਹੀ ਪਵਿੱਤਰ ਮੰਨਿਆ ਜਾਂਦਾ ਹੈ, ਤੇ ਇਹ ਜਿਹੜੇ ਬਾਣੇ ਨਾਲ ਸਾਨੂੰ ਸਾਡੇ ਗੁਰੂਆਂ ਦੀ ਫੌਜ, ਜਿਹੜੇ ਸਾਡੇ ਗੁਰੂ ਰਹੇ ਨੇ, ਉਹਨਾਂ ਦੀ ਫੌਜ ਦੀ ਯਾਦ ਆ ਜਾਂਦੀ ਹੈ, ਕਿਉਂਕਿ ਇਹਨੂੰ ਧਾਰਨ ਕਰਨਾ ਇੱਕ ਆਮ ਬੰਦੇ ਦੀ ਵੱਸ ਦੀ ਗੱਲ ਨਹੀਂ ਹੈ। ਲੇਕਿਨ ਅੱਜ ਤੁਹਾਨੂੰ ਲੱਗਦਾ ਹੈ ਕਿ ਜੋ ਮੰਗੂ ਮੱਠ ਹੁਣਾਂ ਵੱਲੋਂ ਕੀਤਾ ਗਿਆ, ਨਿਹੰਗ ਸਿੰਘ ਮੰਗੂ ਮੱਠ ਵੱਲੋਂ ਕੀਤਾ ਗਿਆ, ਕਿ ਤੁਹਾਨੂੰ ਨਹੀਂ ਲੱਗਦਾ ਕਿ ਉਹਨਾਂ ਨੂੰ ਸੰਯਮ ਵਰਤਣਾ ਚਾਹੀਦਾ ਸੀਗਾ ਇਸ ਪੂਰੇ ਮਾਮਲੇ ਦੇ ਅੰਦਰ? ਤੇ ਕਿਤੇ ਨਾ ਕਿਤੇ ਸਾਡੇ ਪੰਜਾਬ ਦਾ ਜਿਹੜਾ ਮਾਹੌਲ ਹੈ ਉਹ ਖਰਾਬ ਹੁੰਦਾ ਨਜ਼ਰ ਆ ਰਿਹਾ ਹੈ। ਖਰਾਬ ਦੇ ਨਾਲ ਨਾਲ ਤੁਹਾਨੂੰ ਲੱਗਦਾ ਕਿ ਕੁਝ ਬਾਹਰੀ ਤਾਕਤਾਂ ਹੀ ਇਸ ਨੂੰ ਖਰਾਬ ਕਰਦੀਆਂ ਨੇ?
ਬਿਲਕੁਲ ਜੀ, ਇਹ ਬਾਹਰਲੀਆਂ ਤਾਕਤਾਂ ਹੀ ਆ ਜਿਹੜੀਆਂ ਕਿ ਇਹ ਚੀਜ਼ਾਂ ਸਾਡਾ ਪੰਜਾਬ ਦਾ ਮਾਹੌਲ ਜਿਹੜੇ ਖਰਾਬ ਜਿਹੜੇ ਕਰ ਰਹੇ ਆ। ਸੋ ਅਸੀਂ ਤਾਂ ਬਹੁਤ ਨਤਮਸਤਕ ਹੋ ਕੇ ਜੀ ਮਿਲਦੇ ਹਾਂ, ਜਿੱਦਾਂ ਕਿ ਕੁਛ ਸਾਡੇ ਬਹੁਤ ਹੀ ਸਤਿਕਾਰਯੋਗ ਮੇਰੇ ਨਾਲ ਸਾਡੇ ਭਰਾ ਆ, ਜਿਨ੍ਹਾਂ ਨੇ ਮਹਾਰਾਜ ਦਾ ਪਵਿੱਤਰ ਬਾਣਾ ਜਿਨ੍ਹਾਂ ਨੇ ਪਾਇਆ ਹੋਇਆ, ਸਾਡੇ ਕਈ ਸਤਿਕਾਰਯੋਗ ਸਾਡੇ ਬਾਬਾ ਜੀ ਹੁਣੀ ਆ। ਅਤੇ ਮਤਲਬ ਕਿ ਅਸੀਂ ਤਾਂ ਗੁਰੂ ਮਹਾਰਾਜ ਦੇ ਚਰਨਾਂ ਦੀ ਧੂੜ ਦੇ ਬਰਾਬਰ ਵੀ ਹੈ ਨਹੀਂ ਗੇ, ਇੱਕ ਤਿਣਕੇ ਦੇ ਬਰਾਬਰ ਵੀ ਹੈ ਨਹੀਂ ਗੇ। ਸੋ ਮਹਾਰਾਜ ਦਾ ਬਾਣਾ ਪਾਉਣਾ ਬਹੁਤ ਪਵਿੱਤਰ ਮੰਨਦੇ ਆ। ਅਤੇ ਜਦੋਂ ਮੇਰੇ ਨਾਲ ਜਦੋਂ ਮੇਰੇ ਭਰਾ ਕਈ ਨਿਹੰਗ ਸਿੰਘ ਜਿਹੜੇ ਹੁੰਦੇ ਆ, ਸੋ ਮੈਂ ਉਸ ਟਾਈਮ ਬਹੁਤ ਇੱਕ ਖੁਦ ਨੂੰ ਮੈਨੂੰ ਪੋਜ਼ੀਟਿਵ ਵਾਈਬਸ ਆਉਂਦੀਆਂ ਕਿ ਯਾਰ ਇੱਕ ਚੰਗੀਆਂ ਰੂਹਾਂ ਸਾਡੇ ਨਾਲ ਬੈਠੀਆਂ ਆ। ਸੋ ਸਾਨੂੰ ਵੀ ਮਤਲਬ ਅਸੀਂ ਮਰਿਆਦਾ ਦੇ ਵਿੱਚ ਅਸੀਂ ਰਹਿੰਦੇ ਹਾਂ ਅਤੇ ਉਹ ਸਾਨੂੰ ਬਾਣੇ ਦਾ ਮਤਲਬ ਹੈ ਕਿ ਇੱਕ ਪਵਿੱਤਰਤਾ। ਸੋ ਬਾਣਾ ਪਾ ਕੇ ਇੱਦਾਂ ਦਾ ਕੰਮ ਕਰਨਾ ਉਹ ਬਹੁਤ ਮਾੜੀ ਗੱਲ ਆ, ਕਿਉਂਕਿ ਸਾਡੇ ਗੁਰੂ ਮਹਾਰਾਜ ਨੇ ਸਾਨੂੰ ਇਹ ਚੀਜ਼ਾਂ ਨਹੀਂ ਸਿਖਾਈਆਂ ਸਾਨੂੰ ਕਿ ਅਸੀਂ ਕਿਸੇ ਦਾ ਸੌਦਾ ਲਾ ਦਈਏ ਸਾਨੂੰ। ਅਤੇ ਜੇ ਗੁਰੂ ਮਹਾਰਾਜ ਨੇ ਸਾਨੂੰ ਮਾਫੀ ਦਾ ਬਲ ਬਖਸ਼ਿਆ ਕਿ ਆਪਾਂ ਕਿਸੇ ਨੂੰ ਮਾਫ ਕਰ ਸਕੀਏ, ਜਾਂ ਉਹ ਗੁਰਦੁਆਰਾ ਪ੍ਰਬੰਧਕ ਕਮੇਟੀਆਂ ਨੇ ਉਹਨੂੰ ਉਸ ਵਿਅਕਤੀ ਨੂੰ ਮਾਫ ਕਰ ਦਿੱਤਾ, ਸੋ ਇੱਦਾਂ ਉਹਦਾ ਕਤਲ ਕਰ ਦੇਣਾ ਸ਼ਰੇਆਮ ਉਹ ਬਹੁਤ ਮਾੜੀ ਗੱਲ ਆ।
ਲੇਕਿਨ ਜੇ ਗੱਲ ਕਰੀਏ ਆਪਾਂ ਜੋ ਪੰਜਾਬ ਦਾ ਮਾਹੌਲ ਇਸ ਸਮੇਂ ਬਣਦਾ ਪਿਆ ਉਹਦੀ ਗੱਲ ਕਰ ਲੈਂਦੇ ਹਾਂ ਕਿ ਪੰਜਾਬ ਦਾ ਮਾਹੌਲ ਤਾਂ ਖਰਾਬ ਹੋ ਹੀ ਰਿਹਾ। ਤੁਹਾਨੂੰ ਲੱਗਦਾ ਹੈ ਜਿਹੜਾ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕੁਝ ਬਾਹਰੀ ਤਾਕਤਾਂ ਵੱਲੋਂ ਕੀਤੀ ਜਾ ਰਹੀ ਹੈ?
ਬਿਲਕੁਲ, ਇਹ ਕੰਮ ਬਾਹਰਲੀਆਂ ਤਾਕਤਾਂ ਹੀ ਕਰ ਸਕਦੀਆਂ, ਕਿਉਂਕਿ ਹੁਣ ਆਪਾਂ ਕਿਸੇ ਵਿਅਕਤੀ ਨੂੰ ਕਹੀਏ ਜਾ ਜਾ ਕੇ ਬੇਅਦਬੀ ਕਰ, ਉਹਦੀ ਇੰਨੀ ਜੁਰਤ ਨਹੀਂ ਉਹਦੀ ਪਊਗੀ ਕਿ ਉਹ ਬੰਦਾ ਇੱਦਾਂ ਬੇਅਦਬੀ ਕਰ ਦੇਵੇ। ਇਹ ਕੁਛ ਵਿਦੇਸ਼ੀ ਤਾਕਤਾਂ ਆ ਜਿਹੜੀਆਂ ਸਾਡੀਆਂ ਭਾਵਨਾਵਾਂ ਨਾਲ ਖਿਲਵਾੜ ਕਰ ਰਹੀਆਂ, ਸਾਡੇ ਗੁਰੂਆਂ ਪੀਰਾਂ ਦੀਆਂ ਇੱਦਾਂ ਦੀਆਂ ਜਿਹੜੇ ਸਾਡੇ ਰਹਿਬਰ ਆ ਉਹਨਾਂ ਦੇ ਨਾਲ ਛੇੜਖਾਨੀਆਂ ਉਹਨਾਂ ਦੀਆਂ ਕਰ ਰਹੀਆਂ ਇਹ ਵਿਦੇਸ਼ੀ ਤਾਕਤਾਂ। ਸੋ ਮੈਂ ਸਰਕਾਰਾਂ ਨੂੰ ਵੀ ਇਹ ਚੀਜ਼ ਦੀ ਬੇਨਤੀ ਕਰਦਾ ਕਿ ਇਸ ਚੀਜ਼ ਵੱਲ ਡੂੰਘਾਈ ਦੇ ਵਿੱਚ ਇਸ ਚੀਜ਼ ਦੀ ਜਾਂਚ ਇਹਨਾਂ ਦੀ ਕੀਤੀ ਜਾਵੇ। ਸੋ ਇੱਕ ਸਾਡੇ ਜਿਹੜੇ ਜ਼ਿਲ੍ਹਿਆਂ ਦੇ ਜਿਹੜੇ ਮੁੱਖ ਅਫਸਰ ਆ ਉਹਨਾਂ ਨੂੰ ਵੀ ਮੈਂ ਇਹ ਬੇਨਤੀ ਕਰਦਾ ਕਿ ਥੱਲੇ ਜਿਹੜੇ ਆਪਣੇ ਜਿਹੜੇ ਉਹਨਾਂ ਦੇ ਕੌਂਸਟੀਚੁਐਂਸੀ ਦੇ ਵਿੱਚ ਜਿਹੜੇ ਅਫਸਰ ਆ ਜਾਂ ਉਹਨਾਂ ਦੇ ਥਾਣਿਆਂ ਦੇ SHO ਆ, ਉਹਨਾਂ ਨੂੰ ਵੀ ਇਹ ਚੀਜ਼ ਦੇ ਬਾਰੇ ਅਲਰਟ ਕਰਨ ਕਿ ਉਹ ਜਿਹੜੇ ਜਿਹੜੇ, ਕਿਉਂਕਿ ਤਕਰੀਬਨ ਹਰ ਪਿੰਡ ਦੇ ਵਿੱਚ ਹਰ ਗਲੀ ਦੇ ਵਿੱਚ ਗੁਰਦੁਆਰਾ ਸਾਹਿਬ ਆ, ਸਾਡੇ ਹੋਰ ਧਾਰਮਿਕ ਸਥਾਨ ਹੈ ਸਾਡੇ, ਸੋ ਉਹਨਾਂ ਦੇ ਉੱਥੇ ਉਹਨਾਂ ਦੇ ਜਿਹੜੇ ਕਮੇਟੀ ਮੈਂਬਰ ਆ, ਉਹਨਾਂ ਨੂੰ ਵੀ ਇਹ ਸਖਤ ਹਦਾਇਤਾਂ ਦਿੱਤੀਆਂ ਜਾਣ ਕਿ ਇੱਥੇ ਪ੍ਰੋਪਰਲੀ ਇੱਥੇ ਉਹਨਾਂ ਦਾ ਕੋਈ ਨਾ ਕੋਈ ਵਿਅਕਤੀ ਉਹਨਾਂ ਦਾ ਹੋਵੇ ਕਿ ਕੋਈ ਵੀ ਬੰਦਾ ਇੱਦਾਂ ਬੇਅਦਬੀ ਕਰ ਹੀ ਨਾ ਸਕੇ, ਜਾਂ ਇੱਕ ਇੱਦਾਂ ਦਾ ਡਰ ਹੋਵੇ ਪ੍ਰਸ਼ਾਸਨ ਦਾ ਕਿ ਯਾਰ ਅਸੀਂ ਜੇ ਕੋਈ ਵਿਅਕਤੀ ਕਿਸੇ ਵੀ ਪ੍ਰਕਾਰ ਦੀ ਕਿਸੇ ਵੀ ਧਰਮ ਦੀ ਬੇਅਦਬੀ ਕਰਦਾ ਆ, ਸੋ ਉਹਨੂੰ ਮਤਲਬ ਕਿ ਉਸ ਤਰੀਕੇ ਦੀ ਉਹਨੂੰ ਸਜ਼ਾ ਹੋਵੇ ਕਿ ਅਗਲਾ ਉੱਦਾਂ ਦਾ ਕੰਮ ਕਰੇ ਹੀ ਨਾ, ਡਰਦਾ ਹੀ ਨਾ ਉੱਦਾਂ ਦਾ ਕੋਈ ਕੰਮ ਕਰੇ, ਠੀਕ ਹੈ ਨਾ। ਸੋ ਸਾਡਾ ਹਿੰਦੂ ਸਿੱਖ ਭਾਈਚਾਰੇ ਦਾ ਇੱਕ ਜਿਹੜਾ ਨਹੁੰ ਮਾਸ ਦਾ ਰਿਸ਼ਤਾ ਆ, ਉਹ ਕਦੇ ਵੀ ਨਹੀਂ ਕੋਈ ਤੋੜ ਸਕਦਾ, ਜਾਂ ਸਾਡੇ ਪੰਜਾਬ ਦੇ ਵਿੱਚ ਜਿਹੜਾ ਸਾਡਾ ਸਮਾਜ ਅਸੀਂ ਇਕਜੁੱਟ ਆ, ਇਸ ਚੀਜ਼ ਨੂੰ ਕੋਈ ਵੀ ਨਹੀਂ ਤੋੜ ਸਕਦਾ। ਇਹ ਜਿੰਨੀਆਂ ਵਿਦੇਸ਼ੀ ਤਾਕਤਾਂ ਨੇ ਜ਼ੋਰ ਲਾਉਣਾ ਲਾ ਕੇ ਦੇਖ ਲੈਣ, ਅਸੀਂ ਭਰਾ ਸੀਗੇ ਸਾਰੇ, ਇਕਜੁੱਟ ਆ, ਅੱਜ ਵੀ ਇਕਜੁੱਟ ਆ, ਅੱਗੇ ਵੀ ਇਕਜੁੱਟ ਰਵਾਂਗੇ। ਧੰਨਵਾਦ ਜੀ।
ਸੋ ਇਹ ਸੀਗੇ ਸਾਡੇ ਨਾਲ ਅਭਿਸ਼ੇਕ ਬਖਸ਼ੀ ਹੁਣੀ, ਜਿਨ੍ਹਾਂ ਵੱਲੋਂ ਕੱਲ੍ਹ ਦੇ ਮਾਮਲੇ ਨੂੰ ਸਰਾਸਰ ਗਲਤ ਠਹਿਰਾਇਆ ਗਿਆ। ਜੋ ਕੱਲ੍ਹ ਜਿਹੜਾ ਮਾਮਲਾ ਦੇਖਣ ਨੂੰ ਮਿਲਿਆ ਫਗਵਾੜੇ ਦੇ ਅੰਦਰ, ਬਹੁਤ ਹੀ ਬੁਰਾ ਸੀਗਾ। ਸੋ ਕਿਤੇ ਨਾ ਕਿਤੇ ਪੂਰਾ ਪੰਜਾਬ ਇਸ ਨਾਲ ਦਹਿਲ ਗਿਆ ਹੈ। ਲੇਕਿਨ ਉੱਥੇ ਹੀ ਇਹਨਾਂ ਵੱਲੋਂ ਇੱਕ ਅਪੀਲ ਜਿਹੜੀ ਕੀਤੀ ਗਈ ਹੈ ਸਰਕਾਰ ਨੂੰ ਕਿ ਸਰਕਾਰਾਂ ਇਸ ਦੀ ਜਾਂਚ ਜਿਹੜੀ ਹੈ ਡੂੰਘੇ ਤੌਰ ਤੇ ਦੇਖੇ ਤੇ ਮੁੱਖ ਜਿਹੜੇ ਅਫਸਰ ਨੇ ਉਹਨਾਂ ਨੂੰ ਵੀ ਹਦਾਇਤਾਂ ਆਪਣੇ ਜਿਹੜੇ SHO ਨੇ ਉਹਨਾਂ ਨੂੰ ਦੇਣੀਆਂ ਚਾਹੀਦੀਆਂ ਕਿ ਹਰ ਏਰੀਏ ਦੇ ਅੰਦਰ ਗੁਰਦੁਆਰਾ ਸਾਹਿਬ ਹੈ। ਸੋ ਕਿਤੇ ਨਾ ਕਿਤੇ ਜਿਹੜਾ ਬੇਅਦਬੀ ਜਿਹੜੀ ਹੋ ਰਹੀ ਹੈ, ਇਸ ਤੇ ਠੱਲ੍ਹ ਪਾਈ ਜਾ ਸਕੇ। ਸੋ ਇਹਨਾਂ ਹੀ ਤਸਵੀਰਾਂ ਨਾਲ ਹੁਣ ਮੈਨੂੰ ਗੌਰਵ ਨੂੰ ਦਿਓ ਇਜਾਜ਼ਤ। ਤੁਸੀਂ ਦੇਖਦੇ ਰਹੋ Hot News India TV.